JOTA MANDAIR channel ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ ਜਿਹੜੇ ਕਬੂਤਰਾਂ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ ਨੇ, ਉਹਦਾ 100% ਇਲਾਜ ਲਿਆਏ ਆ। ਇਹ ਹੈ ਮਿੱਤਰੋ ਸਿਪਲਾ ਕੰਪਨੀ ਦੀ ਸਿਪਲੌਕਸ ਡੀ। ਇਹਨੂੰ ਆਪਾਂ ਇਸਤੇਮਾਲ ਕਿਵੇਂ ਕਰਨਾ? ਇਹਦੀ ਇੱਕ ਬੂੰਦ ਆਪਾਂ ਸਵੇਰੇ ਅੱਖ ਵਿੱਚ ਪਾਉਣੀ ਆ, ਇੱਕ ਬੂੰਦ ਆਪਾਂ ਸ਼ਾਮ ਨੂੰ ਪਾਉਣੀ ਆ। ਤੇ ਸਿਪਲੌਕਸ ਡੀ ਦੇ ਨਾਲ ਮਿੱਤਰੋ ਆਪਾਂ ਇਹ ਆ ਮੈਟਰੋਜੈਲ 200 mg, ਇਹਦਾ ਆਪਾਂ ਚੌਥਾ ਹਿੱਸਾ ਸ਼ਾਮ ਨੂੰ ਦੇਣਾ ਇੱਕ ਵਾਰੇ। ਇਹ ਦੋਨੇ ਦਵਾਈਆਂ ਦਾ ਮਿੱਤਰੋ 5 ਦਿਨ ਦਾ ਕੋਰਸ ਆ। 100% ਪੱਕਾ ਇਲਾਜ ਆ ਇਹ ਕਬੂਤਰਾਂ ਦੀ ਅੱਖਾਂ ਦਾ। ਇਹ ਆਪਾਂ ਮਿੱਤਰੋ ਆਪਦੇ ਕਬੂਤਰਾਂ ਤੇ ਵਰਤਿਆ ਹੋਇਆ ਇਹ ਇਲਾਜ, ਆਪਾਂ ਨੂੰ 100% ਰਿਜ਼ਲਟ ਮਿਲਿਆ, ਤਾਂ ਹੀ ਆਪਾਂ ਵੀਡੀਓ ਪਾਈ ਆ। ਸਾਰੇ ਵੀਰ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰਿਓ, ਨਾਲੇ ਸਾਰੇ ਵੀਰ ਆਪਣਾ ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।